ਕਿਹਦੇ ਪਾਪਾ ਜੀ ਆ?
ਮੇਰੇ। ਦੇ ਗੱਠ ਦੇ ਦੇ, ਗੱਠ ਦੇ।
ਸਕੂਲ ਨਹੀਂ ਗਿਆ ਤੂੰ ਅੱਜ? ਇਹ ਅੰਬ।
ਚੱਲ, ਇਹ ਲੈ, ਬੰਦ। ਚਲੋ ਜੀ।
ਪਹਿਲਾਂ ਮੈਂ ਸਕੂਲ ਨਹੀਂ ਗਿਆ। ਚੱਲ ਬੰਨ, ਦੋਹੇ ਬੰਨ ਲੈਣੀ ਆ, ਦੋਹੇ ਦੋਹੇ।
ਨਾ ਪੁੱਤ, ਨਾ।
ਤੂੰ ਬੰਨ ਦੇ, ਤੂੰ ਬੰਨ ਦੇ।
ਉਹ ਤਾਂ ਹੱਥ ਲਾ ਲੈਂਦੇ।
ਕਰਨ ਤਾਂ ਦੋ ਕਿਆ ਕਰਦੀ ਹੈ ਕੋਈ ਮੈਂ ਬੰਨਤੀ ਨੇ ਬੰਨਤੀ ਇੱਕੋ ਗੱਲ।
ਦੇਣੀ ਆਉਣੀ।
ਉਹਦੀ ਰੱਖੜੀ ਹੁੰਦੀ।
ਜਿਹੜੇ ਲਟਕਾ ਨਾ ਉਹ ਹੇਠਾਂ ਕਰਤੇ, ਉੱਥੇ ਕੀ ਹੁੰਦੀ ਹੈ?
ਆਈ ਨੀ ਬੱਬੂ, ਆਏ ਹੁੰਦਾ, ਦੇਖ ਮੇਰੀ ਗੱਲ ਸੁਣ, ਆਏ ਕਰਕੇ ਇੱਥੇ। ਅੱਛਾ।
ਅੱਛਾ ਕਹਿੰਦੀ ਅੱਛਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਵਿੰਦਰ ਪਹੁੰਚੇ ਜੀ ਸਾਡਾ ਬਹੁਤ ਸੱਜ ਰਹੇ।
ਆਈ ਨਹੀਂ, ਆਈ ਨਹੀਂ, ਆਈ ਨਹੀਂ।
ਕਿਆ ਕਰੀਏ ਮੰਮੀ, ਉੱਧਰ ਵੀ ਤੁਹਾਨੂੰ ਪਤਾ ਹੈ।
ਮਾਫੀ ਆ।
ਹਾਂਜੀ ਹਾਂ।
ਪੁੱਤ, ਰੁਕ ਜਾ।
ਅੱਛਾ, ਹੱਥ ਲਾ।
ਕਿਆ ਕਰੀਏ, ਸ਼ੁਭ ਨੂੰ ਦੀਦੀ ਨੂੰ, ਦੀਦੀ ਨੂੰ ਸ਼ੁਭ ਨੂੰ ਸ਼ੋਭਾ ਕੱਲ ਦੰਦੀ।
ਬਸ ਇੱਕ ਡੱਬਾ ਦੇ, ਮਾਸੀ ਦੀ ਫੇਵਰਟ ਲੈ ਕੇ ਆਏ ਆ।
ਲੈ ਬਈ ਲੈ ਬਈ, ਲੈ ਬਈ ਲੈ ਬਈ।
ਮੈਨੂੰ ਪਤਾ ਤਾਂ ਮੈਂ ਕਿ ਰਵਿੰਦਰ ਫੈਕਟਰੀ ਚ ਲੈ ਕੇ ਆਓ।
ਮਾਸੀ ਖੁਸ਼ ਹੋ ਕੇ ਖਾਂਦੀ ਆ ਫਿਰ।
ਉਹ ਉੱਥੇ ਨਾ ਮੰਮੀ ਆਏ ਤਾਜ਼ੇ ਤਾਜ਼ੀ ਚੀਜ਼ ਮਿਲ ਜਾਂਦੀ।
ਵਧੀਆ ਵਧੀਆ।
ਗੱਲ ਇਹ ਹੈ।
ਮਾਸੀ ਨੇ ਤਾਂ ਪਹਿਲੇ ਹੀ ਰੱਖੀ ਵੀ ਸੀਗੀ।
ਕਰ ਦਵੇ।
ਇਹ ਆਪ ਪਾਪਾ ਜੀ ਦਾ ਮੂੰਹ ਮਿੱਠਾ।
ਕੀਤਾ।
ਥੋੜੀ ਜਿਹੀ ਲੈ ਲਓ।
ਇਹਨਾਂ ਤੋਂ ਪਾਲਣ ਦੇ ਪਹਿਲਾਂ।
ਇਹਨੇ ਨਾ ਪਹਿਲੇ ਤੇ ਹੈਗੀ ਸੀ ਨਾ ਇਹ ਕਹਿੰਦੀ ਦੀਦੀ ਨੂੰ ਆ ਜਾਣ ਦੇ।
ਬੰਦ ਸੀ। ਮੂੰਹ ਮਿੱਠਾ ਕਰਾਤਾ ਹਾਂ।
ਉੱਠ ਜਾ ਹੁਣ।
ਕੋਈ ਨਾ, ਰਹਿਣ ਦੋ, ਥੋੜੇ ਦੇ ਦੋ।
ਪੈਸੇ ਨਾ ਨਹੀਂ ਕਰੀ ਜਾਂਦੀ।
ਉਹ ਡਾਂਡਾ ਡੰਡਾ ਜਦ।
ਉਹ ਤੇ ਲੰਘ ਗਈ।
ਦਿਖਾਇਓ।
ਇਹ ਸ਼ੁਭ।
ਚੀਚੀ ਚੋ ਕੇ ਪੈਸੇ ਲੈ ਲਾ।
ਉਹ ਪਾਸੇ।
ਪੈਸੇ ਲੈ ਲੈ।
ਹੁਣ ਤਾਂ ਪਾਪਾ ਜੀ 10 ਰੁਪਏ ਦੇ ਦੋ।
ਪਾਪਾ ਜੀ 10 ਰੁਪਏ ਦਿਓ।
ਕਿਉਂ?
10 ਰੁਪਏ ਨਾਲ ਖੋਪਾ।
ਆਹ ਫਿਰ ਮੈਂ ਲੈ ਲਵਾਂ। Thank you ਤਾਂ ਕਹਦੇ ਪਾਪਾ ਜੀ ਨੂੰ।
ਜੀ ਮੈਂ ਪਾਲਾ ਕੋਈ ਨਹੀਂ ਦਿੱਤੀ।
ਕਿਹਦਾ ਬੜਾ ਹੈ? ਸ਼ੁਭ ਦਾ, ਸ਼ੁਭ ਦਾ ਬੜਾ ਹੈ, ਦੱਸ।
ਨਵਾਂ ਨੋਟ ਉਹਦੇ ਪਾ।
ਸਾਨੂੰ ਛੋਟਾ ਦੇਤਾ, ਸ਼ੁਭ ਨੂੰ ਜ਼ਿਆਦਾ ਪੈਸੇ ਦੇ।
ਕਈ ਆਪਣੇ ਭੂਆ ਨੂੰ।
ਆਪਣੀ ਜਾਨ ਚ ਤਾਂ ਛੇੜ ਗਈ ਤੁਹਾਨੂੰ ਉਹ ਵੀ ਤੁਹਾਨੂੰ ਛੋਟੇ ਨੋਟ ਮਿਲੇ ਆ।
ਹਜੇ ਛੋਟੀ ਆ ਨਾ, ਸਮਝ ਆ।
ਪਤਾ ਪਤਾ ਬਲਜਿੰਦਰ ਦੀਦੀ ਕਹਿੰਦੀ ਚੱਲ ਰੱਖੜੀ ਬੰਨ੍ਹਣਾ ਦੇ ਮੈਂ ਫਿਰ। ਹਾਂ, ਕਹਿੰਦੀ ਲਾਈਟਾਂ ਵਾਲੀਆਂ ਤਾਂ ਨਹੀਂ ਲਿਆਈ, ਕੈਮਰੇ ਵਾਲੀ ਰੱਖੜੀ ਲਿਆਉਂਦੀ।
ਨਿਆਣਿਆਂ ਨੂੰ ਹੋ ਜਾਂਦਾ ਨਾ, ਵੇਖੋ ਵੇਖੀ।
ਹਾਂਜੀ ਹਾਂ।
ਇਹ ਕੰਮ।
ਮੈਂ ਭਲੀ ਉਹ ਤੇਰੇ ਮੈਂ ਰੱਖੜੀ ਬੰਨਣੀ ਆ।
ਉਹ ਰੁਕ ਜਾ, ਕਹਿੰਦੀ ਆਪਣੀ ਰੱਖੜੀ ਲੈ ਕੇ ਆਈ ਮੈਂ।
ਕਮਰੇ ਚ ਜਾਈ।
ਜਾਨੂ ਤੁਸੀਂ ਬੰਨੋ।
ਓਏ ਮੰਮੀ ਦੇਖਿਓ ਹੋ
ਨਹੀਂ, ਸੰਦੀਪ ਸੰਦੀਪ ਹੋ ਗਈ ਸੀ।
ਦੂਸਰੀ ਰੱਖੜੀ ਕਿੱਥੇ ਜਿਹੜੀ ਹੁਣ ਤੇ?
ਤੇਰੇ ਕੋਲ ਹੀ ਆ ਹੁਣ ਤਾਂ ਮੇਰੀ ਲੈ ਲਈ।
ਆ ਪਈ ਐ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐ ਅੱਜ ਸਲਾਹ ਕਰਕੇ ਹੀ ਬੋਲੇ ਦੋਹੇ ਇਕੱਠੇ ਹੀ।
ਮਾਸੀ ਆ ਜਾ, ਇਹ ਉੱਧਰ ਜਾਊਗੀ ਤਾਂ ਖਤਰਾ ਹੈ।
ਤੂੰ ਵੀ ਲੈ ਕੇ ਆ ਫੜਿਓ, ਬਾਅਦ ਚ ਦਊਂਗੀ।
ਇਹ ਅੰਬ, ਮੇਰੀ ਗੱਲ ਸੁਣ, ਇਹ ਤਾਂ ਲਾਈਟਾਂ ਵਾਲੀ ਆ, ਮੈਂ ਵੀ ਤਾਂ ਲੈ ਕੇ ਆਈ ਹਾਂ, ਮੇਰੀ ਨਹੀਂ ਬੰਨਣੀ ਤੈਂ।
ਆ ਦੇਖ, ਮੈਂ ਵੀ ਲਾਈਟਾਂ ਵਾਲੀ ਲੈ ਕੇ ਆਈ ਹਾਂ।
ਦੇ ਵੀਰੇ ਨੇ ਅੱਧੀ ਰਾਤ ਤੱਕ ਬੈਠ ਕੇ ਲਾਈਟਾਂ
ਮੇਰੀ ਵਾਲੀ ਰੱਖੜੀ ਕਿੱਥੇ ਗਈ? ਮੈਂ ਕਿਵੇਂ ਬਣਾਉਂਦੀ ਨਹੀਂ, ਪਹਿਲਾਂ ਮੇਰੀ ਬਣਾ ਲੈ।
ਕਰਨ ਵਾਲੀ ਲੈ ਆਪਣੀ ਕਿੱਥੇ ਰੱਖੀ ਇਹਨੇ ਇੱਥੇ ਆ ਪਈ ਆ ਦੀਦੀ ਕੋਲ।
ਕਹਿੰਦੀ ਲੈ।
ਪੀਸ।
ਇਹ ਤਾਂ ਮੇਰੀ ਹੈ।
ਲੈ ਸੋਹਣੀ ਹੈ ਨਾ।
ਪਹਿਲੇ ਹੀ ਹੈ ਮੇਰੀ ਆ, ਮੈਂ ਦੇਣੀ ਨਹੀਂ।
ਕੱਲ ਬੰਦ ਦੋ।
ਸ਼ੁਭ, ਇਹ ਸ਼ੁਭ,
ਸੁਪਰਮੈਨ ਸੁਪਰਮੈਨ।
ਆਸ਼ੀਰਵਾਦ ਦੇ ਦੇ ਸ਼ੁਭ।
ਬਾਹਾਂ ਤਾਂ ਮਾਸਾ ਮੋਟੀਆਂ ਕਰ ਲੈਂਦੀ, ਤੈਨੂੰ ਪਤਾ ਸੀ ਰੱਖੜੀਆਂ ਲੈ ਕੇ ਆਣਾ।
ਦੀਦੀ ਨੂੰ ਆਸ਼ੀਰਵਾਦ।
ਨਹੀਂ ਨਹੀਂ, ਖੜ ਦੋ ਖੜ ਦੋ ਖੜ ਦੋ ਖੜ ਦੋ।
ਇਹਨੂੰ ਮਿੱਠਾ ਖਵਾ ਥੋੜਾ ਜਿਹਾ।
Body builder, body builder, body builder, body builder.
ਪੁੱਤ ਰੁਕ
ਹਾਂ,
ਲੈ, ਸਾਡੇ ਦੋਵਾਂ
ਖਾਣੀ
ਇਹ ਕੀ ਹੋਇਆ?
ਵਾਲੀ
ਹੈ, ਖਾਣੀ ਹੁੰਦੀ ਆ।
ਇਹ ਕੀ ਹੋਇਆ? ਮੋਢੇ ਤੇ ਵੀ ਨਹੀਂ ਯੂਜ਼ ਨਹੀਂ ਕਰ ਲਈ ਆ, ਮੋਢੇ ਤੇ ਵੀ
ਦੇਖੀ ਦੇਖੀ
ਸਹੀ ਆ,
ਉਂਗਲ ਮੈਂ ਮੰਨਦੀ।
ਕਰਨਾ।
ਅਲਝਾਤੀ ਇਹਨਾਂ ਨੇ।
ਦੇਖੀ ਹੁਣ ਦੇਖੀ, ਲਿਆਓ 100 ਰੁਪਇਆ ਲਿਆਓ।
ਪੈਸੇ ਦੇ ਕੇ
ਮੈਨੂੰ ਨਹੀਂ ਪਤਾ ਰੱਖੜੀ ਬੰਨੀ ਆ ਵੀ ਲੈ ਕੇ ਆ।
ਬਾਦਰੇ
ਦੇ ਕੇ ਆਉਂਦੇ, ਦੇ ਕੇ ਆਉਂਦੇ, ਦੇ ਕੇ ਆਉਂਦੇ।
ਆਇਆ ਆਇਆ ਦਵਾਂ ਆਇਆ 100-100 ਰੁਪਇਆ ਦਊਂਗੀ। ਆਏ ਆ ਮੈਂ ਪੁੱਤ ਨੂੰ ਦਿੰਦੀ ਆ ਪੈਸੇ ਵੀ। ਕਿੰਨੇ ਲੈਣੇ ਆ?
ਲੈ ਵੀਰ, ਉਧਰ ਉਧਰ ਤਾਂ
ਆ ਫੜਾ ਦੋ। ਆਇਆ
ਉੱਧਰ ਜਾ ਕੇ ਮੈਂ ਕੁੱਤੇ ਖਾ ਲਵੇ।
ਮਾਸੀ ਤੂੰ ਬੋਲੀ ਤੇ ਪਤਾ ਲੱਗਦਾ ਤਾਂ ਅੱਜ ਦਮਾ 100 ਰੁਪਿਆ ਜਾ ਜਾ।
ਚੱਲ।
ਲੈ ਪੁੱਤ ਆ ਜਾ, ਮੈਂ ਰੱਖਣਾ
ਪਹਿਲੇ ਦੁਰਨੇ ਸੀ ਐਵੇਂ।
ਕਲਰ ਡਿਫਰੈਂਟ
ਲੈ, ਮਿੱਠਾ ਨਾ ਖਾਂਦੇ ਨਹੀਂ।
ਲੈ, ਇਹ ਤਾਂ ਨਿਆਣੇ ਆ, ਇਹਨਾਂ ਨੂੰ ਤਾਂ ਪੀਸ, ਉਹ ਨਿਆਣਿਆਂ ਨੂੰ ਸਾਰਾ ਕੁਝ ਹਜਮ ਹੁੰਦਾ, ਇਹਨਾਂ ਨੂੰ ਪੂਰਾ ਪੀਸ ਫੜਾ ਚੱਕ ਕੇ।
ਜਿਉਂਦਾ ਰਹਿ, ਰੱਬ ਤੈਨੂੰ ਸੋਹਣੀ ਜੀ ਬਹੂ ਦੇਵੇ ਬੇਟੀ।
ਨਿਆਣੇ ਕਿੱਥੇ, ਨਿਆਣੇ ਤਾਂ ਚੱਕ ਦਿੰਦੇ ਹੁੰਦੇ ਫੱਟੇ।
ਇਹਦੀ ਬਣਦੀ ਆ। ਲਿਆ ਤੈਨੂੰ ਮੈਂ
ਲੈ ਭਾਈ, ਉਹ ਹਾਂ ਠੀਕ ਆ ਠੀਕ ਆ, ਸ਼ਾਬਾਸ਼ ਸ਼ਾਬਾਸ਼, ਬਹੁਤ ਆ ਸ਼ੁਭ।
ਪੰਜ ਛੋ ਲਈਆ, ਪੰਜ ਛੋ ਲਈ ਆ ਜੀ।
ਐਨੇ ਐਨੇ ਕੇ ਦੇਣੇ, ਜ਼ਿਆਦਾ ਨਹੀਂ ਦੇਣੇ।
ਹੌਲੀ ਬੋਲ, ਹੌਲੀ ਬੋਲ, ਹੌਲੀ ਬੋਲ, ਹੌਲੀ ਬੋਲ। ਆ ਦੀਦੀ ਦੇ, ਆ ਦੀਦੀ ਨੂੰ ਦੇ ਦੇ।
Thank you. ਕੋਈ ਨਾ, ਮੈਂ ਨਿਆਣਿਆਂ ਨੂੰ ਚੀਜ਼ੀ ਲੈ ਦੂੰਗੀ, ਨਹੀਂ ਤੇ ਜਾਂਦੀ ਇੱਕ ਡੱਪਾ ਹੀ ਆ ਜਾਣਾ।
ਲੈ
ਚਲੋ ਕੱਢੋ ਦੋਨੇ ਜਣੇ ਪੈਸੇ ਬਣਾ ਲਈ।
ਆਚੋ।
ਕੱਢੋ ਕੱਢੋ।
ਦੇ ਤੂੰ ਮਰਜ਼ੀ ਪੈਸੇ ਮੰਮੀ ਆ ਲੈ।
ਮੈਂ ਆਇਆ, 2 ਮਿੰਟ, 2 ਮਿੰਟ ਮੈਂ ਆਇਆ ਬਾਹਰ ਜਾ ਕੇ।
ਮੰਮੀ ਕਿੱਥੇ ਦੇ ਦਵੇਂ?
2 ਮਿੰਟ ਮਾਰ ਦੇ ਮੰਮੀ ਮੁੜ ਜੇ 5।
ਹਾਂ, ਮੜੇ ਜੇ, ਮੜੇ ਜੇ ਨਹੀਂ, ਮੜੇ ਜੇ।
ਦੇ ਦੇ ਮੰਮੀ ਭੇਜਦਾ 100 ਰੁਪਿਆ ਮਿਲ
5 ਰੁਪਏ ਫੜਾ ਬਸ ਮੈਂ।
ਭੇਜਤਾ, ਭੇਜਤਾ।
ਗਿਆ। ਦਸ ਦਸ ਲੈ, ਇਹਦੇ ਵੱਲੋਂ ਤਾਂ ਇਹੀ 100 100 ਵਾਲੀ ਤਾਂ ਜ਼ਿਆਦਾ ਦੇਤਾ ਇਹਨੇ।
ਇੱਕ ਡੱਪਰ ਆ ਜਾਣਾ ਨੂਰ ਦਾ।
ਹਾਂ, ਨਹੀਂ ਤਾਂ ਜੇ ਕਿਤੇ ਪੰਜ ਵਾਲੇ ਨੋਟ ਹੁਣ ਬੰਦ ਹੋ ਗਏ।
ਇੱਕ ਇੱਕ ਰੁਪਏ ਨੂੰ 100 ਰੁਪਿਆ ਕਹਿੰਦੀ ਹੈ।
ਅੱਛਾ ਜੀ, ਫਿਰ ਤਾਂ ਹਜ਼ਾਰ ਹਜ਼ਾਰ ਦੇ ਦਿੱਤਾ ਹੀ ਨੇ।
ਮੰਮੀ ਨਹੀਂ। ਹਾਂ।
ਫਿਰ
ਡੈਡੀ ਤਾਂ ਭੁੱਖ ਸੁੱਕੇ ਪਏ।
ਲਿਆਉਂਦੇ।
ਡੈਡੀ ਤਾਂ ਸੌਂ ਗਏ ਇੱਧਰ।
ਆ ਵੀ ਬੰਨਣੀ ਆ ਬੰਦ ਮਾ ਉਹ ਤਾਂ ਮੂੰਹ ਚ।
ਕੋਈ ਨਹੀਂ, ਮੈਂ ਦੇ ਦੂੰਗੀ।
ਮੰਮੀ ਆ ਜਾ ਮੈਨੂੰ।
ਤੁਸੀਂ ਟੈਨਸ਼ਨ ਨਾ ਲਓ।
ਐ ਮੰਮੀ।
ਮੈਨੂੰ ਵੀ ਦੇ ਦੇ ਧਾਗਾ।
ਮੈਂ ਦੇ ਦੇਣੀ ਆਪੇ।
ਐ ਮੰਮੀ।
ਹੈ ਸਦਾਈ।
ਉਹ ਕਰਨ ਕੋਈ ਨਾ ਪੁੱਤ, ਬਹਿ ਜਾਓ।
ਮੈਂ ਦੇ
ਲੱਖ ਰੁਪਏ ਫੜ ਦੀਦੀ ਫੜ
ਲੈ ਲੈ ਜਸਮੀਨ।
ਪੜ੍ਹਿਆ ਪੜ੍ਹਿਆ ਲਿਖਿਆ ਅਨਪੜ੍ਹ।
ਲੱਖ ਰੁਪਈਆ।
ਦੀ ਲੈ ਫੜ।
ਮੰਮੀ ਆ ਜਾ ਉਰੇ ਤੂੰ ਵੀ।
ਦੀਦੀ 10 ਦੇ ਪਿੱਛੇ 6 ਜ਼ੀਰੋ ਹੋ ਜੋੜੀ।
ਆਪੇ ਲਾ ਲਈ ਗਾ ਜ਼ੀਰੋ।
ਪੰਜ ਹੋਰ ਜੋੜ ਦੀ ਚੱਲ, ਲੱਖ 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 ਬਣ ਕੇ ਚੰਗਾ, ਮੇਰਾ ਕੰਮ ਖਤਮ।
ਬੰਨੋ ਬਈ।
ਮੰਮੀ, ਤੁਸੀਂ ਖੱਬੇ ਹੱਥ ਨਾਲ ਕੰਮ ਕਰਦੇ ਕਿ ਸੱਜੇ ਨਾਲ?
ਸੱਜੇ ਨਾਲ ਕਾਹਤੇ?
ਮੈਨੂੰ ਕਿਹਾ ਜੈਸਮੀਨ ਉਹ ਆ ਨਾ ਖੱਬੇ ਹੱਥ।
ਜੈਸਮੀਨ ਆਪਣੀ ਨਾਨੀ ਪਰ ਗਈ। ਘਰ ਦੇ ਵਿੱਚ ਹੁੰਦੇ ਆ ਇਹ।
ਹਾਂਜੀ ਹਾਂ।
ਫਿਰ ਨਾਨੀ ਪਰ ਵੀ ਨੀ ਆਪਾਂ ਕਹਿ ਸਕਦੇ ਚਲੋ।
ਉਹ ਵੈਸੇ ਕੁਦਰਤੀ ਚੀਜ਼ ਹੁੰਦੀ ਹੈ।
ਅਗਲੇ ਅਗਲਾ ਨਾਨਕਿਆਂ ਵੱਲ ਜਾ ਰਹੀ ਹੈ ਨਾ।
ਬਿਲਕੁਲ ਬਿਲਕੁਲ ਜੀ।
ਉਹ ਇਹਨਾਂ ਦੇ ਆਹ ਜਸਵੀਰ ਹੀ ਸਾਰੇ ਖੱਬੂ ਆ।
ਅੱਛਾ ਜੀ।
ਆਂਟੀ ਵੀ, ਅੰਕਲ ਵੀ, ਜਸਵੀਰ ਵੀ, ਪ੍ਰਿਤਪਾਲ ਵੀ।
ਹਾਂ, ਸਾਡੇ ਰੱਜੀ ਦੀਦੀ ਖੱਬੂ ਆ ਜੀ।
ਹਾਂ।
ਕਰਨ, ਮਾਸੀ ਨੂੰ ਬੁਲਾਈ।
ਮੀਤ ਦੀ ਉਹ ਇਹ ਕੰਮ ਦੋਵੇਂ ਹੱਥ ਨਾਲ ਕਰੀ ਜਾਂਦੀ ਆ।
ਹਾਂ।
ਆਹ ਚੀਜ਼ ਆ।
ਕੱਪੜੇ ਚੇਂਜ ਕਰਦੇ ਆ।
ਪਾਉਂਦੇ ਆ।
ਅਸਲ ਵਿੱਚ ਪਤਾ ਕਿਆ ਗਲਤੀ, ਜਦ ਇਹ ਆਪਣੇ ਗੁਰਮਤਿ ਸਕੂਲ ਚ ਲਾਈ ਸੀ।
ਹਾਂਜੀ।
ਵੀ ਤੇਰੇ ਪਾਪਾ ਕਹਿ ਕੇ ਵੀ ਆਏ ਤੇ ਉਹਨਾਂ ਨੂੰ ਵੀ ਇਹ ਥੋੜੇ ਜਿਹੇ ਖੱਬੇ ਹੱਥ ਨਾਲ ਚੱਲਦੀ ਆ।
ਵੀ
ਉਹ ਕਹਿੰਦੇ ਵੀ ਅਸੀਂ ਆਪੇ ਹਟਾ ਦੇਣੀ ਆ। ਵੀ ਤੁਸੀਂ ਟੈਨਸ਼ਨ ਨਾ ਲਓ, ਵੀ ਆਪੇ ਲਿਖਣ ਲਾ ਦੇਣਾ।
ਅੱਛਾ ਜੀ।
ਉਹ ਉਹਨਾਂ ਨੇ ਬਸ ਇੰਨਾ ਧਿਆਨ ਨਹੀਂ ਦਿੱਤਾ, ਕਹਿ ਤਾਂ ਨਾ ਸੀ ਦਿੱਤਾ, ਉਹ ਲਿਖਣੇ ਉਹਦੇ ਨਾਲ ਲੱਗ ਗਏ।
ਹਾਂ, ਫਿਰ ਜਦ ਇੱਕ ਵਾਰ ਜਦ ਆਦਤ
Thank you.
ਜਦ ਇੱਕ ਵਾਰ ਆਦਤ ਬਣ ਗਈ, ਫਿਰ ਉੱਕਣੀ ਹੀ ਬਣ ਜਾਂਦੀ ਹੈ ਜੀ।
ਜਿਵੇਂ ਜਿਵੇਂ ਤੁਹਾਨੂੰ ਵਧੀਆ ਲੱਗਿਆ ਉਵੇਂ
ਲੱਕੜੀ ਕੌਣ ਬੰਨੂਗਾ?
ਮਾਸੀ ਆ ਜਾ।
ਲੱਕੜੀ ਕੌਣ ਬੰਨੂਗਾ?
ਤੇਰੇ ਬੰਦੇ ਆ।
ਮੇਰੀ ਬਾਹ ਮਾ।
ਇੱਦਾਂ ਬੰਨੂਗੀ। ਤੂੰ ਨਹੀਂ ਰੱਖੜੀ।
ਤੂੰ ਕੀ ਹੁੰਦਾ?
ਤੂੰ ਨਹੀਂ ਪੁੱਤ, ਤੁਸੀਂ ਕਹੀਦਾ।
ਪੁੱਤ ਬੈਠਾ ਬੈਠਾ, ਉਹਦੇ ਤੇ ਵੀਡੀਓ ਬਣਦੀ ਹੈ ਨਾ।
ਅੱਖੇ ਨੂੰ ਬੰਦੇ ਚੂੜੀ ਦੇ ਮੂਹਰੇ।
ਹਾਏ ਹਾਏ, ਨੀ ਤੂੰ ਉਹਦੀ ਚੂੜੀ ਢੱਕ ਦੇਣ ਲੱਗੀ। ਚਲੋ।
ਉਹ ਚਾਹੁੰਦੇ ਆ।
ਮਾਸੀ ਦੇ ਤਾਂ ਬੜਾ ਜਿਹਾ ਪੀਸ ਖਾ ਲਾ ਇੱਕ।
ਮਾਸੀ ਦਾ ਪਤੀਸਾ ਫੇਵਰੇਟ ਆ।
ਫੜਾ ਦੇ।
ਚਲੋ ਚਲੋ ਚਲੋ।
ਲੈ ਅੰਬ ਤੇਰੇ ਬੰਦ ਮੈਂ, ਤੂੰ ਕਹਿੰਦਾ ਤਾਂ ਨਾ ਮੇਰੇ ਬੰਦ ਲੈ।
ਹੁਣ ਡੈਡੀ।
ਡੈਡੀ ਨੂੰ ਆਰਾਮ
ਮਾਰਦਾ।
ਘਰਾੜੇ ਦੇਖ।
ਹਜੇ ਆਰਾਮ ਕਰ ਲੈਣ ਦੋ 10 15 ਮਿੰਟ।
10 ਮਿੰਟ ਤੋਂ ਹੀ ਰੁਕੋ।
ਜਦ ਚਾਚੇ ਦੇ ਬੰਦ ਨੇ ਲਿਆਓ।
ਰੱਖੜੀਆਂ ਤੇ ਬ੍ਰੇਕ ਲੈ ਲਓ ਨੇ।
ਚਾਚਾ ਕਰੋ ਕੋਲ ਨੂੰ।
ਹਾਂਜੀ ਹਾਂ।
ਬ੍ਰੇਕ ਨਹੀਂ, ਹੁਣ ਤਾਂ ਸ਼ਰੇਆਮ ਤੇ ਬਸ ਚੱਲੂ, ਹੁਣ ਤਾਂ ਧੱਕਾ ਹੀ।
ਏਦਾਂ ਕਰਨਾ ਕਿਉਂ ਨਹੀਂ ਲੱਗਿਆ ਸਾਨੂੰ?
ਬਾਅਦ ਚ ਫੜਾ ਦੀ ਕਰਨ।
ਉੱਠੋ ਜੀ, ਉੱਠੋ ਸੇਵਕ ਜੀ, ਉੱਠੋ।
ਲਓ ਜੀ, ਚਾਚਾ ਜੀ ਦੀ ਐਂਟਰੀ ਹੋ ਗਈ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਅੱਜ ਮਾਸੀ ਨੇ ਮੈਚਿੰਗ ਕਰੀ ਵੀ ਚਾਚਾ ਜੀ ਨਾਲ।
ਹਾਂ।
ਹੈਂ, ਚੁੰਨੀ ਵੀ ਟੀ-ਸ਼ਰਟ ਨਾਲ।
ਕੁਦਰਤੀ ਹੋ ਗਈ।
ਸਿੱਖ ਲਓ ਤੁਸੀਂ।
ਨਾਲੇ ਰੱਖੜੀਆਂ ਦਾ ਤਿਹਾਰ ਆ ਸਪੈਸ਼ਲ।
ਵਾਹਿਗੁਰੂ ਸਤਨਾਮ।
ਚਾਚਾ ਜੀ, ਸਾਡੇ ਜੋਗੀਆਂ ਸਪੈਸ਼ਲ ਰੱਖੜੀਆਂ ਲਿਆਂਦੀਆਂ, ਦੇਖੋ ਪੁਰਾਣੇ ਜ਼ਮਾਨੇ ਵਾਲੀਆਂ।
ਆਏ ਹਾਏ, ਮੈਂ ਸੌ ਲੱਗਿਆ ਤੇ ਯਾਦ ਕਰਦਾ ਤਾ।
ਹਾਂ।
ਖੁੱਲਣੀਆਂ ਪਤਾ ਨਹੀਂ ਕਿੱਦਾਂ ਇਹ ਮੰਮੀ।
ਲੈ ਇੱਕ ਮਿੰਟ।
ਗੱਠ
ਚਾਚਾ ਜੀ ਨੂੰ ਫੜਾ ਦੇ, ਖੋਲ ਲੈਣੀ। ਇਹ ਦੇਖ ਲਓ, ਦੋਏ ਪੀਸ ਰਹਿ ਗਏ ਤੇ ਜੀ ਬੰਦੇ ਕੋਲ।
ਹਾਂ।
ਉਹ ਵੀ ਗਦਾਮ ਉਹ ਦੇਖਣ ਗਿਆ, ਕਹਿੰਦਾ ਮੈਂ ਦੇਖਿਆ ਹੁੰਦਾ ਭਾਈ ਜੇ ਹੋਈਆਂ।
ਇੱਕ ਇਹ ਬੰਦੇ ਕਰਦੇ ਤੇ ਇੱਕ ਤਾਗੇ ਵਾਲੀ ਪਸ਼ਮ ਦੀਆਂ ਘਰਾਂ ਬਣਾ ਕੇ।
ਹਾਂਜੀ ਹਾਂ, ਇਹ ਕੁਦਰਤੀ ਮੰਮੀ ਦੋਏ ਪੀਸ ਮਿਲੇ, ਦੇਖ ਲਓ।
ਰੰਗ ਬਰੰਗੇ ਨੇ ਬਲੂੰਜੜ ਜਿਹੇ ਹੁੰਦੇ ਨੇ।
ਹਾਂਜੀ, ਹਾਂ, ਹਾਂ ਜੀ।
ਬਣਾ ਲੈਣੀਆਂ, ਉਹ ਬੰਨਣੀਆਂ।
ਖੁੱਲਣੀਆਂ ਤੇ ਨਾਰਮਲ।
ਉਹ ਕਹਿੰਦਾ ਬਾਈ ਮੈਂ ਇੱਕ ਪੇਟੀ ਮੰਗਾਈ ਤੀ, ਕਹਿੰਦਾ ਪਰ ਇਹਦੀ ਡਿਮਾਂਡ ਸੋਹਣੀ ਰਹੀ, ਕਹਿੰਦਾ ਸਾਰੀਆਂ ਵਿਕ ਗਈਆਂ।
ਗਾਂ ਦੋ ਤਿੰਨ ਬਣਾਊਂਗਾ।
ਹਾਂ ਜੀ ਹਾਂ, ਗਾਹਾਂ ਨੂੰ ਦੋ ਤਿੰਨ ਪੇਟੀਆਂ ਮੰਗਾਊਗਾ ਉਹ।
ਛੋਟੇ ਜਿਹੇ ਹੁੰਦੇ ਸੀ, ਇੱਥੇ ਇੱਥੇ ਤੱਕ ਬਣਾ ਲੈਂਦੇ ਤੇ।
ਲਾਈਨ ਵਾਈਜ਼।
ਵੈਸੇ ਘਰੇ ਬਣਾਉਣ ਦੀ ਕੋਸ਼ਿਸ਼ ਕਰੇ ਇਹ, ਗਾਂ ਨੂੰ ਘਰੇ ਬਣਾਵਾਂਗੇ।
ਹਾਂ, ਗੱਲਾਂ ਹੀ ਆ ਤੁਹਾਡੀਆਂ, ਮੈਂ ਦੇਖ ਰਿਹਾ।
ਪਸ਼ਮ ਦੀਆਂ ਬਣ ਸਕਦੀਆਂ।
ਹਾਂ।
ਜਿਹੜੀ ਪਸ਼ਮ ਵਾਲੀਆਂ ਬਣਾਏ ਕਰਦੇ।
ਹਾਂਜੀ ਹਾਂ।
ਲਿਫਾਫਾ ਜਿਹਾ ਲਿਆ ਕੇ।
ਨਹੀਂ, ਉਹ ਬਣ ਤਾਂ ਸਕਦੀਆਂ।
ਇਕੱਠਾ ਨੇ ਨੌਂ ਨੂੰ ਖੁੱਲਣੀਆਂ ਇਹ। ਨੌ ਹੈਗੇ ਤੇਰੇ ਕੋਲ?
ਕੈਂਚੀ ਉਹ ਦੇ ਦੋ।
ਕੈਂਚੀ ਨਾਲ ਤਾਂ ਕੰਮ ਖਰਾਬ
ਕੈਂਚੀ ਨਾਲ ਕੱਟ ਹੋ ਜਾਣਾ।
ਪਤੰਦਰਾਂ ਨੇ ਗੱਠੇ ਮਾਰੀ ਜੀ।
ਨਹੀਂ ਚਾਚਾ ਜੀ, ਮੈਂ ਹੀ ਖੋਲ ਦੂੰ।
ਉਹ ਚਾਚਾ ਜੀ ਨੇ ਖੋਲ ਦੇਣੀ ਗੱਠ, ਟੈਨਸ਼ਨ ਨਾ ਲਓ ਤੁਸੀਂ।
ਬਸ ਖੁੱਲ ਚੱਲੀ।
ਖੁੱਲ ਗਈ ਲੋ।
ਮੰਮੀ ਨੇ ਕੈਂਚੀ ਹੀ ਦੂਈ ਦਿੱਤੀ ਲੋਹਾ ਵੱਢਣੇ ਵਾਲੀ।
ਲੋਹਾ ਨਹੀਂ ਵੱਢਦੇ, ਕੱਪੜੇ ਵੱਢਦੇ ਆ।
ਉਹ ਮੈਂ ਕਿਹਾ ਬੜੀ ਬਹੁਤ ਆ ਜੀ।
ਹੁਣ ਇਹ ਪੰਗਾ ਹੋਣਾ ਤੁਹਾਡਾ ਨਾ ਵੀ ਉਹਨੇ ਚਾਨਣਾ ਘੱਟ ਆ ਥੋੜਾ ਜਿਹਾ। ਜੇ ਇਹਨੂੰ
ਚਾਚਾ, ਇੱਥੇ ਤੇ ਕੱਟ ਦੋ ਤੁਸੀਂ।
ਤੇ ਮੁੜ ਕੇ ਗੱਠ ਵੀ ਮਾਰਨੀ, ਬਾਹ ਭਰਾਉਣੀ ਉਹ ਨਹੀਂ, ਲੈ ਕੱਟ ਦੇਣਾ।
ਲਿਆ ਮੈਂ ਖੋਲਦਾ, ਮੈਂ ਖੋਲ।
ਮੈਨੂੰ ਦੋ।
ਸਾਰੇ ਇੱਕ ਤੇ ਇੱਕ ਮਹਿਰ ਆ।
ਹਰੇਕ ਚ ਮੈਂ ਬੜੀ ਵੀ।
ਇਹ ਤਾਂ ਚਾਚੇ ਚ ਬੜੀ ਹੋਈ ਸੀ, ਉਹ ਵੀ ਰਹਿ ਗਈ ਵਿੱਚ।
ਸੌਰੀ।
ਚਾਚਾ ਜੀ ਕੱਢ ਦੋ।
ਚਾਚੂ ਦੇ ਹੱਥ 'ਚ ਉਹ
ਪੁੱਤ ਪੱਗ ਪਈ।
ਚਾਚਾ ਵੀ ਬੜਾ, ਉਹ ਵੀ ਵਿੱਚੇ ਰਹਿ ਗਿਆ।
ਦੇਖਾਂ ਮੈਂ ਲੱਗੀ ਆ ਖੋਲਣ।
ਫੇਰ ਮੈਂ
ਕੱਲ ਤੱਕ ਖੁੱਲ
ਜਿਹੜਾ ਰੱਖੜੀ ਖੋਲੂ ਉਹ ਵੀ ਨਾ।
ਆਚੂ ਆ ਫੜ ਪੁੱਤ।
ਉਹ ਵਿਨਰ।
ਕੱਲ ਤੱਕ ਖੁੱਲ ਜੂ।
ਨਹੀਂ, ਤੂੰ ਹੌਲੀ ਬੋਲ ਲੈਣੀ ਕੁੜੀਏ।
ਮੈਂ ਵੀ ਉਹ
ਸੂਟ ਸੋਹਣਾ ਮੇਰੀ ਮੰਮੀ ਨੇ ਦਿੱਤਾ।
ਸੂਟ, ਬਹਿ ਜਾ ਬਹਿ ਜਾ।
ਦੀਦੀ ਦਾ ਵੀ ਦਿਖਾਉਂਦੀ ਆ।
ਯੇ
ਪੜਾਈ।
Very good.
ਖੁੱਲ ਗਈ।
ਹਾਂ।
ਸੁਬੂ, ਸਾਈਡ ਹੋ ਜਾ।
ਜਿੱਤਰ ਪੁੱਤ।
ਚਲੋ ਵਧੀਆ। ਹਾਂ।
ਤਾਂ ਕਹਿਣੀ ਆ ਵੀ ਇਹ ਇੱਕ ਪਾਸੇ ਨੂੰ ਕਿੱਦਾਂ ਸੇ ਡਬਲ ਏਦਾਂ।
ਐਦਾਂ।
ਏਦਾਂ ਬੰਨੀ।
ਹਾਂ।
ਰੱਖੜੀ ਆ
ਇਹ ਪੁਰਾਣੇ ਜ਼ਮਾਨੇ 'ਚ ਇਹੋ ਜਿਹੀਆਂ ਹੁੰਦੀਆਂ ਸੀਗੀਆਂ।
ਪੰਜ ਜੀ।
ਲੈ।
ਤੇ ਤਾਂ ਦੂਰ ਤੇ ਦਿਖਦੀ ਵੀ ਰੱਖੜੀ ਬੰਨੀ ਆ।
ਜੈਸ ਵੀ ਇਹਨਾਂ ਦੇ ਬੰਨਣੇ ਤੇ ਕਰਨਾ ਦੇ ਤਾਂ ਨਿਆਣੇ
ਤੇਰੀ ਉਹਦੇ
ਸਾਹਮਣੇ ਨਹੀਂ ਨਾ।
ਉਦਾਂ ਇੱਕ ਗੱਲ ਆ ਮੰਮੀ, ਦੇਖ ਲਓ ਦੂਰ ਤੇ ਪਤਾ ਲੱਗਦਾ ਵੀ ਰੱਖੜੀ ਬੰਨੀ।
ਜਿਆਦੀ ਬੜੀ ਆ ਕੁਛ।
ਉਹਨੇ ਸਾਹਮਣੇ ਨਹੀਂ ਜਿਹੜੇ ਬੰਨੀ ਹੈ।
ਇਹ ਅਸੀਂ ਸਪੈਸ਼ਲ ਕਹਿ ਕੇ ਲੈ ਕੇ ਆਏ, ਦੇਖ ਲਓ।
ਵੀ ਚਾਚੇ ਦੇ ਬੰਨਣੀ ਆ ਹੈ।
ਚਾਚਾ ਜੀ ਔਰ ਪਾਪਾ ਜੀ ਵਾਸਤੇ, ਡੈਡੀ ਵਾਸਤੇ।
ਖਾ ਲਿਆ ਤਾਂ ਦੀਦੀ ਚਾਚੇ ਨੇ, ਤੁਹਾਡੀ ਵਾਰੀ ਨੂੰ ਵੀ ਖਾ ਲਿਆ ਤਾਂ।
ਨਾ, ਮੈਂ ਹੁਣ ਭੁੱਖ ਲੱਗਦਾ।
ਮੈਂ ਤੁਸੀਂ ਪੁੱਛਦੀ ਨਹੀਂ, ਮੈਂ ਆਪੇ ਖਾ ਲੈਂਦਾ।
ਉੱਧਰ ਘਰਾੜੇ ਤਾਂ ਦੇਖ ਲਓ।
ਘਰਾੜੇ ਜੋਰਾ ਜੋਰਾ ਤੇ ਚੱਲ ਓਏ।
ਆ ਦੇਖੋ।
ਜੈਸਮੀਨ ਆ ਗੜਬੜੀ ਕਰਨ ਲੱਗ ਗਈ।
ਡੈਡੀ ਦਾ ਵੀ ਮੇਰੇ ਵਾਲਾ ਹੀ ਕੰਮ ਆ।
ਟਾਈਮ ਹੋ ਗਿਆ ਜੀ 12:35 ਮਿੰਟ। ਹਾਂ, ਇਹ ਵੀ ਸਮਾਂ ਤਾਂ
ਦੇਖ ਲਓ, ਇਹ ਵੀ ਟਾਈਮ ਤਾਂ ਜੀ।
ਪਰ ਘਰੇ ਬਣਾ ਕੇ ਜ਼ਿਆਦਾ ਬੰਦ।
ਜਿਆਦਾ 1 ਰੁਪਏ ਦੀ, ਮੈਂ ਕਹਿੰਦਾ 1 ਰੁਪਏ ਦੀ ਇੱਕ ਰੱਖੜੀ ਆ ਜਾਂਦੀ ਹੈ।
ਹਾਂ ਜੀ ਹਾਂ, ਸਹੀ ਗੱਲ।
ਹਾਂ, ਧਾਗੇ ਜੇ ਇਹਨਾਂ ਦੀ 50 50 ਰੁਪਏ,
50 50, ਹਾਂ ਜੀ ਹਾਂ, ਸਹੀ ਗੱਲ ਹੈ।
ਮੰਗੀ ਜਾਂਦੇ ਆ।
ਉਦਾਂ ਪਰ ਇੱਕ ਗੱਲ ਆਇਆ ਤੇ ਜੀ, ਮੈਂ ਲਾਇਆ ਹਿਸਾਬ ਜਿਹਾ ਜਦ ਹੁਣ ਕੱਲ ਪਰਸੋਂ ਦੀ ਗੱਲ ਆ। ਪਰਸੋਂ ਦੀ ਗੱਲ ਆ ਜੀ, ਪਰਸੋਂ ਨਾ ਤੇ ਉਹ ਜਦ ਅਸੀਂ ਪਹਿਲਾਂ ਰੱਖੜੀਆਂ ਲਈਆਂ, ਅਸੀਂ ਤੇ ਸ਼ਾਮ ਨੂੰ ਲਈਆਂ। ਸ਼ਾਮ ਨੂੰ ਲੈ ਕੇ ਜਦ ਅਸੀਂ ਬਾਅਦ ਮਾ ਉਹਤੇ ਬਾਅਦ ਅਸੀਂ ਸੂਟ ਲਾ ਕੇ ਲੈਣ ਰੱਖੜੀਆਂ ਦੇ ਬਾਅਦ, ਜਦ ਸੂਟ ਸਾਟ ਲੈ ਕੇ ਨਿਕਲੇ ਜੀ, ਉਹਦਾ ਹੱਕ ਲਾ ਕੇ ਬਾਹਰ ਨੂੰ 10-10 ਰੁਪਏ ਨੂੰ ਜੀ।
ਜਿਹੜੇ
ਜਿਹੜੇ
ਜਿਹੜੀ ਮਰਜ਼ੀ ਲਓ, 10 ਨੂੰ ਲਓ।
ਜਿਹੜੇ 50-50 ਨੂੰ ਧਾਗੇ ਤੇ 60-60 ਨੂੰ, ਉਹ 10-10 20-20 ਨੂੰ ਕਰਤੇ ਉਹਨਾਂ ਨੇ।
ਅਕੜ ਹੀ ਆ, ਉਹਨਾਂ ਨੂੰ ਪਤਾ ਵੀ ਹੁਣ ਬਸ ਸਾਰਾ ਸਾਲ ਹੀ ਰਹਿਣੀ ਹੈ।
ਜਦ ਤੱਕ ਲੈ ਲਈ ਜਾਂਦੀਆਂ ਪਰ ਅਸੀਂ, ਮੈਂ ਕਿਹਾ ਯਾਰ ਆ ਤਾਂ
ਨਾ, ਮੈਂ ਤਾਂ ਬਸ ਛੇ ਕੁ ਧਾਗੇ ਲੈ ਆਈ ਸੀ 10 10 ਵਾਲੇ।
ਨਹੀਂ, ਉਹ ਇੱਕ ਗੱਲ ਆ, ਮੈਂ ਤਾਂ ਇੱਕ ਗੱਲ ਦੇਖੀ ਵੀ ਸ਼ਾਮ ਨੂੰ ਲਵੇ ਸੀ ਵੀ ਚੀਜ਼ ਜਾ ਕੇ।
ਹਾਂ।
ਮੈਂ ਜੈਸਮੀਨ ਨੂੰ ਮੈਂ ਲੈ ਚੱਲ, ਕੰਮੇ ਆਉਂਗੇ।
ਉਹ ਸ਼ਾਮ ਨੂੰ ਵੀ ਮੰਡੀ 'ਚ ਖਾਧੀ ਪੀਤੀ ਸੀ ਚੱਲ ਜਾਂਦੇ ਬੰਦੇ, ਫਿਰ ਪੰਗਾ ਹੋ ਜਾਂਦਾ ਉੱਥੇ, ਤਾਂ ਕਰਕੇ ਤੋਂ ਸਸਤੇ ਕਰ ਦਿੰਦੇ ਆ ਵੀ ਉਹ ਜਾਣੀਆਂ ਫਿਰ।
ਜਾਂ ਜਦ ਉਹਨਾਂ ਨੇ ਹੁਣ ਲਾ ਲਿਆ ਨਾ ਹਿਸਾਬ ਜਿਹਾ ਵੀ ਹੁਣ ਆ ਇੱਕ ਦੋ ਦਿਨ ਆ ਵਿਕਣੀ, ਜਿਹੜੀ ਵਿਕ ਗਈ ਵਿਕ ਗਈ, ਵੀ ਮੁੜ ਕੇ ਸਾਲ ਪਈ।
ਸਾਲ ਭਰ ਪਈ ਆ।
ਹਾਂ, ਫੇਰ ਉਹਨਾਂ ਨੇ ਮੰਨ ਲਓ 5 7 5 ਰੁਪਏ ਮਾਰਜਨ ਰੱਖ ਕੇ ਕੱਢਤੀਆਂ। ਪਹਿਲਾਂ ਮਾਰਜਨ ਹੁੰਦਾ ਤਾਂ ਦੁੱਗਣਾ ਤਿੱਗਣਾ, ਮੰਨ ਲਓ ਜਿਹੜੀ 10 ਰੁਪਏ ਦੀ ਚੀਜ਼ ਆਈ ਉਹ 50 ਨੂੰ ਦੇਣੀ।
50 ਨੂੰ ਵੇਚਣੀ, ਪੰਜ ਗੁਣਾ ਬਣਾ ਲਿਆ ਆਪਣਾ।
ਹਾਂਜੀ ਹਾਂ।
ਉਹਨਾਂ ਨੂੰ ਪਤਾ ਯਾਰ, ਜਿਹੜਾ ਦੇਖਣ ਲੱਗ ਰੱਖੜੀ ਭੈਣ ਆ ਕੇ ਬਾ, ਉਹਨਾਂ ਨੂੰ ਪਤਾ ਵੀ ਉਹਨੇ ਲੈ ਕੇ ਹੀ ਜਾਣੀ।
ਹਾਂਜੀ ਹਾਂ, ਜਿਹੜੇ ਚੰਗੇ ਦੁਕਾਨਦਾਰ ਵੀ ਆ ਚਾਚਾ ਜੀ, ਉਹ ਵੀ ਰੱਖੜੀਆਂ ਵੇਚਣ ਲੱਗੇ ਵੇ, ਕਿਉਂਕਿ ਇਹਦੇ 'ਚ ਹੁਣ ਮਾਰਜਨ ਬਹੁਤ ਆ। ਜਿਹੜੀ 10 ਰੁਪਏ ਵਾਲੀ ਚੀਜ਼ ਆ, ਉਹ ਸਮਝ ਲਓ ਉਹ ਮੰਮੀ ਹੁਣ ਸੂਟ ਦੇ ਤਾਂ ਦਿੱਤੇ ਜੀ ਹੱਥ।
ਸੂਟ ਹੈ।
ਆ ਨਾ, ਕੋਈ ਨਾ, ਕੋਈ ਕੋਈ।
ਇਹ ਅੱਜ ਦੀ ਹਾਲ ਹੋਈ ਪਈ ਆ।
ਲੈ, ਕੋਈ ਨਾ।
ਕੋਈ ਨਾ।
ਭੈਣ ਦਾ ਤਿਆਰ
ਰਾਤ ਨੂੰ ਛਾਪਾ ਮਾਰਾਂਗੇ।
ਪੈਰੀ ਹੱਥ ਲਾ। ਰੱਬ ਕਰੇ ਸੋਹਣੀ ਜੀ ਬਹੂ ਮਿਲੇ ਤੈਨੂੰ।
ਮੈਂ
ਨਹੀਂ।
ਨਹੀਂ ਲਾਉਣਾ। ਨਹੀਂ ਦੀਦੀ,
ਗੋਡੇ ਤੋਂ ਗੋਡੇ ਨੂੰ ਲਾ ਸਕਦੀ, ਗੋਡੇ ਨੂੰ ਲਾ ਸਕਦੀ।
ਉਹ ਤੇ ਪੈਰ ਨਹੀਂ।
ਮੇਰੀ ਗੱਲ ਸੁਣ, ਆਹ ਦੇਖ, ਪੈਰ ਆਹ ਗੋਡੇ ਇੱਕੋ ਗੱਲ ਹੁੰਦੀ ਹੁੰਦੀ ਹੈ। ਬਾਏ ਜੀਜੂ ਤੇਰੀ ਲਵਾਏ ਅੱਜ, ਸ਼ੁਕਰ ਆ
ਹੋਰ।
ਮੈਂ ਕਿਹਾ ਵੀ ਸਾਰੇ ਨਿਆਣੇ ਨਾ ਨਾ ਸਮਝ ਲੈਂਦੇ ਵੀ ਦੂਜਿਆਂ ਦੇ ਲਾਏ ਮੇਰੇ
ਹਾਂ।
ਮਾਸੀ ਚੁੱਪ ਚੁੱਪ ਆ ਵੇ, ਕੋਈ ਗੱਲ ਹੋਈ?
ਮਾਸੀ, ਕਿਆ ਗੱਲ ਹੋ ਗਈ? ਢਿੱਲੇ ਲੱਗਦੇ ਅੱਜ।
ਲੱਗਦਾ ਕੁਛ ਮੈਨੂੰ ਗੜਬੜ ਜੀ ਹੋਈ।
ਹੈਂ, ਹਾਂ ਚਾਚਾ।
ਬਾਹਰ ਜਾ ਕੇ।
ਅੱਛਾ ਅੱਛਾ।
ਅੱਛਾ।
ਥੋੜਾ ਜਿਹਾ ਮਨ ਪੱਟ ਹੁੰਦਾ।
ਹਾਂ।
ਉਹ ਕੀ ਹੁੰਦਾ?
ਕਿਹਨੂੰ ਬੁਲਾਉਂਦੀ ਵੀਰ ਜੀ ਤੋਂ ਤੱਕ।
ਟਾਈਮ ਤੱਕ ਮਿਲਦੀ।
ਵੀਰ ਜੀ।
ਮਿਲਦੇ ਜੀ ਫੇਰ।
ਕਹਿੰਦੀ ਪੌੜਾ ਦੁਖਦਾ।
ਚਲੋ ਚਲੋ।
ਮੈਂ ਪਾਪਾ ਦੇ ਬੰਦੇ ਫਿਰ ਤੇਰੇ ਬੰਦੇ ਮੈਂ ਇੱਥੇ ਬੰਨੇ ਨਹੀਂ ਹੋਣੀ, ਇੱਥੇ ਬੰਨੇ।
ਕੜਾ ਪਿੱਛੇ ਨੂੰ ਕਰਦੇ ਥੋੜਾ ਜਿਹਾ।
ਯਾਰ ਕਿਆ ਇੱਕ ਲਾਈ ਥੋੜੀ ਜਿਹੀ ਛੋਟੀ ਕਰਾ ਲੈਣੀ ਸੀ।
ਅੱਛਾ।
ਹੁਣ ਆਉਂਦੀ ਨਹੀਂ।
ਹੌਲੀ ਹੌਲੀ
ਆ ਵੀ ਨਹੀਂ ਨਾ।
ਧਾਗਾ ਲਿਆ ਕੋਈ।
ਉਹ ਗੋਲ ਗੱਠ ਮਾਰਦੇ।
ਨਿਆਣੇ ਦੇ ਬੰਦ।
ਇਹ ਸੰਦੀਪ, ਕੋਈ ਹੋਰ ਰੱਖੜੀ ਲਿਆ ਦੇ ਨਾਲ ਗੱਠ ਕੇ।
ਨਹੀਂ ਨਹੀਂ, ਉਹ ਗੋਲ ਵੱਜ ਗਈ, ਵੱਜ ਗਈ ਗੱਠ।
ਨਾ ਕੋਈ
ਲੈ ਤੂੰ ਬੰਨ ਕੇ ਦੇ।
ਬੰਨ ਕੇ ਤਾਂ ਅਸੀਂ ਜਾਵਾਂਗੇ।
ਆ ਬੰਨ ਦੇ।
ਉਹ ਨਹੀਂ ਲੈ, ਹਾਂ ਹਾਂ, ਬੰਨ ਦਵਾਂ ਆ ਬ੍ਰੈਸਲੇਟ ਬੰਨ।
ਚੱਲ ਆ ਬੰਨ ਦੇ। ਕਰਨ ਦੇ ਬੰਨੀ ਨਹੀਂ ਰੀਤ ਨੇ।
ਬੰਨ ਤੀ ਇੱਧਰ ਦੀਦੀ ਨੇ ਬੰਨਤੀ ਹੋ।
ਕਰਨ ਦੇ ਇਹਨੇ ਨਹੀਂ ਬੰਨੀ।
ਇਹਨੇ ਤਾਂ ਬੰਨਣੀ ਹੈ, ਇਹਦੇ ਧਾਗੇ ਪਏ ਆ ਵਿੱਚ ਆ ਦੇ।
ਰੀਤ ਨੇ ਬੰਨਣੀ ਆ।
ਬੰਨ ਦੀ ਕਰ
ਲੈ ਪਾਪਾ ਦੇ ਬੰਨ।
ਫੁੱਲ ਬੰਨਣਾ ਹੀ ਨਹੀਂ ਮੰਨਦੀ, ਮੈਂ ਕੀ
ਜਾਂ ਬੰਨ ਪਾਪਾ ਦੇ।
ਇਹ ਪਾਪਾ ਨੇ 100 ਦੇਣੇ ਆ।
ਉਧਰ ਹੱਥ ਲਾ ਮਾੜਾ ਜਾ।
ਤੂੰ ਵੀ ਲਾ ਇੱਧਰ।
ਲਾ ਤਾ ਲੋ।
ਹਾਂ।
ਰੱਖੜੀ ਨੂੰ।
ਚੱਲ ਰੱਖੜੀ ਤੇ ਲਾ।
ਤੂੰ ਹੀ ਬੰਨ ਦੇ ਉਹਦੇ ਨਾਲ ਦੀ।
ਲੌਂਗ ਦੇ ਨਾਲ ਦੀ ਬੰਨ।
ਬੜਾ ਪੀਸ ਖਲਾ ਨਾ ਤੇ ਥੋੜੀ ਜਿਹੀ ਖਲਾ।
ਹਾਂ ਕੋਈ ਨਾ।
ਸ਼ੂਗਰ ਆ, ਸ਼ੂਗਰ ਵਾਲੇ ਬੰਦੇ ਨੂੰ ਦੇਖ ਕੇ ਖਲਾਈ ਜਾਂਦਾ।
ਦੇ ਤੇਰੀ ਨੇ ਹਾਂ ਬੜਾ ਪੀਸ, ਕੋਈ ਗੱਲ ਨਹੀਂ।
ਹਾਂ।
ਹੁਣ ਵਿਚਾਰੇ ਦੀ ਨੀਂਦ ਖਰਾਬ ਕਰਤੀ ਕਮੀ ਨੂੰ ਪੈ ਜਾ ਹੁਣ ਵਿਚਾਰਾ ਕਿੱਦਾਂ ਬਾਹਰ।
ਆ ਕੁੜੀਆਂ ਨੂੰ ਆਸ਼ੀਰਵਾਦ ਤਾਂ ਦੇ ਦਿਓ, ਮੈਂ ਪੁੱਤ ਤੁਹਾਡੇ।
ਹਾਂ, ਮੈਂ ਆਖਰੀ ਵਾਰ ਮੇਰੀਆਂ ਧੀਆਂ ਹਮੇਸ਼ਾ ਖੁਸ਼ ਰਹਿਣ ਦੋਨੇ ਜਣੀਆਂ।
ਅਗਲੀ ਵਾਰ ਨੂੰ।
ਇਹਨਾਂ ਦੇ ਸਾਰੇ ਦੁੱਖ ਮੇਰੀ ਝੋਲੀ ਚ ਪਾ ਦੇਵੇ ਪਰਮਾਤਮਾ।
ਨਹੀਂ ਆਈ ਕਹੋ ਜੇ ਤੁਹਾਡੇ ਕੁੜੀਆਂ ਪ੍ਰਾਹੁਣੇ ਲੜੂਗਾ, ਇੱਕ ਵਾਰ ਦੱਸ ਦਿਓ ਬਸ, ਆ ਜਾਗੇ ਤੱਕ।
ਮੈਂ ਇੱਕ ਵਾਰੀ ਨੂੰ ਦੇਖ ਕੇ ਆਉਂਦੀ।
ਕੈਂਚੀ ਦੋ, ਕੈਂਚੀ ਕੀ ਕਰਨੀ ਤੈਂ?
ਤੂੰ ਕੋਈ ਚਾਦਰ ਚੂਦਰ ਨਾ ਵੱਢ ਦੇ ਉੱਧਰ।
ਪੁੱਤ, ਫੜ ਕੇ ਲੈ ਕੇ ਜਾ, ਪੈਰ ਭੰਨਾ ਵੱਜੇ ਛੁੱਟ ਕੇ ਕੈਂਚੀ ਸਿੱਧੀ ਉਹ।
ਇਹ ਰਵਿੰਦਰ ਫੈਕਟਰੀ ਚੋਂ ਲੈ ਕੇ ਆਇਆ।
ਸਿੱਧਾ ਹੀ ਲੈ ਫੜਾ ਮੈਨੂੰ।
ਨਾ ਬਸ ਕਰੋ ਤੁਸੀਂ।
ਦੱਸਣ ਦਾ ਕਿਆ ਫਾਇਦਾ ਹੋਇਆ?
ਕਹਿੰਦਾ ਵੀ ਮੇਰੇ ਸਹੁਰੇ ਨੇ ਖਾਣੀ ਹੈ ਬਰਫੀ। ਅੱਗੇ ਰਵਿੰਦਰ ਘੱਟ ਮਿੱਠਾ ਪਵਾ ਲੇਗਾ।
ਮੈਂ ਐ ਕਰੀ ਮਿਰਚਾਂ ਵਾਲੀ ਬਣਵਾ ਲਈ।
ਨੂਣ ਪਵਾ ਲੈ ਕਰੂੰਗਾ ਜੀ ਥੋੜਾ।
ਹਾਂ, ਇਹ ਵੀ ਗੱਲ ਠੀਕ ਹੈ।
ਦਰਵਾਜ਼ਾ ਲਾ ਮੜ ਜਾ।
ਗਿਫਟ ਦੰਦਾ।
ਕਿਹਦਾ ਵੀਰ ਆ ਇਹ? ਮੇਰਾ ਹੈ। ਮਹਿਕ ਦੇ ਕੋਲ ਪਹੁੰਚੇ ਆ ਜੀ ਰੱਖੜੀ ਬੰਨ੍ਹਣ। ਬਾਬਾ ਜੀ ਕਰੇ ਤੈਨੂੰ ਸੋਹਣੀ ਜਿਹੀ ਘਰ ਵਾਲੀ ਮਿਲੇ, ਕੰਮ ਕਾਰ ਵਧੀਆ ਚੱਲੇ, ਸਾਡੇ ਕੋਲ ਆਉਂਦਾ ਜਾਂਦਾ ਰਹੇ, ਬਸ ਹੋਰ ਕੁਝ ਨਹੀਂ ਚਾਹੀਦਾ। ਕੁਛ ਹਾਂ ਨਾ ਵੀ ਨਹੀਂ ਦੰਦਾ, ਦੇਖ ਲਓ ਵੀ ਹਾਂ ਵੀ ਠੀਕ ਹੈ।
ਠੀਕ ਹੈ।
ਪਿਆਰ ਤਾਂ ਦੇ ਦੇ ਹੁਣ।
ਤੂੰ ਵੀ ਦੇ ਪਿਆਰ ਦੇ। ਸਾਰੇ ਇਹੀ ਕਰਦੇ ਨੇ।
ਤੂੰ ਇਹ ਖਾ ਕੇ ਦੇਖ। ਮੈਨੂੰ ਹੁਣ ਕੀ ਪਤਾ ਸੀ, ਮੈਨੂੰ ਤਾਂ ਇਹ ਤਾਂ ਵੀ ਗੁਲਾਬ ਗੁਲਾਬ ਜਾਮਣ ਆਉਣੇ ਆ।
ਉਹ ਨਹੀਂ।
ਥੋੜੇ ਜਿਹੇ ਖਾਧੀ ਪਹਿਲੇ, ਫੇਰ ਗੱਲ ਕਰੀ ਇਹਨੂੰ। ਹਾਂ, ਮੰਨਦਾ ਫਿਰ ਇਹਨੂੰ। ਸ਼ੁਭ ਲੈ ਵੀਰ ਦੇ ਰੱਖੜੀ ਬੰਨ੍ਹ ਦੇ। ਦੇ ਦੇ ਕੇ ਹੁੰਦਾ ਦੇਖੀ ਬੰਨ੍ਹਦੀ ਨੂੰ ਦੇਖੀ ਮੈਂ
ਅੱਗੇ ਕਹਿੰਦਾ ਨਹੀਂ।
ਲੈ ਹੁਣ ਮੈਂ ਕੱਟ ਮਾਰ ਦਿੰਦੀ ਹਾਂ।
ਨਹੀਂ ਮਾਰ, ਤੂੰ ਮਾਰ ਦੇ, ਤੂੰ ਹੀ ਮਾਰ ਦੇ।
ਇਹਨੂੰ ਮਾਰਨੀ ਨਹੀਂ ਆਉਂਦੀ।
ਲੈ ਡੱਬਾ ਤੇਰਾ।
ਕਿ ਆਹੀ ਆ ਮੇਰੀ ਦੀਦੀ ਵਾਲਾ ਹੀ।
ਡੱਬਾ ਕਿੱਥੇ ਹੈ ਡੱਬਾ?
ਲੈ ਫੜ ਅੰਨਾ ਮੂੰਹ ਮਿੱਠਾ ਕਰਾ ਦੇ ਵੀਰ ਦਾ। ਕਿ ਜਿਉਂਦਾ ਰਹਿ, ਕਹਦੇ ਕਿ ਜਿਉਂਦਾ ਰਹਿ। ਚਲੋ ਠੀਕ।
ਦੱਸ ਕਿਵੇਂ ਦੀ ਬਣੀ?
ਲਓ ਜੀ, ਪ੍ਰਸ਼ਾਦਾ ਲੱਗੇ ਵੇ ਭਾਈ ਛਕਣ। ਪੂਰੀਆਂ ਵਾਲੇ ਤਾਂ ਅੱਜ ਬੱਟੇ ਕੱਢੇ ਪਏ, ਪੂਰੀਆਂ ਬਹੁਤ ਸਵਾਦ।
ਉੱਧਰ ਦੇਖ ਲਓ ਕਿ ਸਬਜ਼ੀ ਬਹੁਤ ਸਵਾਦ, ਥੋੜੀ ਜਿਹੀ ਡੱਬੀ ਚ ਪਾ ਦਿਓ।
ਥੋੜੀ ਜਿਹੀ ਡੱਬੀ ਚ ਪਾ ਦਿਓ, ਰਾਤ ਦੀ ਰੋਟੀ ਵੀ ਇਹਦੇ ਨਾਲ ਹੀ ਖਾ ਲਓ। ਹੋ ਸਕਦਾ ਸਵੇਰ ਦੀ ਵੀ।
ਨਹੀਂ, ਕਿਹੜੀ ਸਬਜ਼ੀ ਸਵਾਦ ਆ ਲੱਗ ਆ ਦੇਖੀ ਜਿਹੜੀ ਬਾਪ ਨੇ ਬਣਾਈ ਆ।
ਇਹ ਦੱਸ ਨਾ। ਇਹਨੂੰ ਕਿਹਨੇ ਦੱਸਿਆ ਵੀ ਬਾਪ ਨੇ ਬਣਾਈ ਹੈ?
ਉਹ ਪਹਿਲਾਂ ਗੱਲ ਹੋ ਰਹੀ।
ਨਹੀਂ।
ਜਾਂ ਤੁਹਾਡੇ ਤੁਸੀਂ ਹਾਂ ਨਹੀਂ ਕਰੇ।
ਨਹੀਂ,
ਇਹ ਵੀ ਨਹੀਂ ਤੇ ਹੈਗੀ, ਉਹਨਾਂ ਵੀ ਨਹੀਂ ਧਿਆਨ ਦਿੱਤਾ ਕਿਹਨੇ ਕਿ ਮੈਂ ਇਹ ਤਾਂ ਗੱਲੇ ਨਹੀਂ ਕਰੀ ਅਸੀਂ ਵੀ ਕਿਹਨੇ ਕਿਹੜੀ ਬਣਾਈ ਹੈ।
ਮੈਨੂੰ ਛੋਲਿਆਂ ਦੀ ਵੀ ਬਹੁਤ ਸਵਾਦ ਲੱਗ ਰਹੀ ਹੈ।
ਉਹ ਤਾਂ ਸਵਾਦ।
ਉਹ ਤਾਂ ਕਿਸੇ ਨੇ ਬਣਾਈ ਉਹ ਘਰ ਤੇ ਹੁਣ।
ਵੈਸੇ ਤਾਂ ਚਲੋ ਸਾਰੀ ਓ ਸਵਾਦ ਆ, ਪਰ ਆਹ ਮੇਥਿਆਂ ਦੇ ਟੇਸਟ ਨੇ ਵਧੀਆ ਗੱਲ ਬਣਾਤੀ।
ਮੇਰਾ ਧਿਆਨ ਉੱਧਰ ਵੀਡੀਓ ਦੇਖਣ ਲੱਗੀ, ਇੱਧਰ ਗਿਆ।
ਕਿਹੜੇ ਕਿਹੜੇ ਟੇਸਟ ਨੇ? ਕਿਹੜੇ ਟੇਸਟ ਨੇ?
ਆ ਮੇਥੇ ਪਾਏ ਹੋਈ ਆ।
ਹਾਂ।
ਇੱਥੇ ਤਾਂ ਲੜਾਈ ਹੋ ਗਈ ਸੀ ਮੇਥਿਆਂ ਪਿੱਛੇ।
ਅੱਛਾ ਜੀ।
ਹੋਰ ਤੇਰੀ ਮੰਮੀ ਕਹਿੰਦੀ ਜੇ ਉਹੀ ਪਾ ਤੇ ਬੇਸੁਰੇ ਮੇਥੇ ਬਹੁਤ ਘਰ ਦੇ ਸਿਖਾਏ ਵੇ।
ਆਹੀ ਮੇਥੇ ਨੇ ਚਾਰ ਚਾਰ ਲਾਉਣੇ, ਮੇਥਿਆਂ ਦੀ ਉਹ ਗੱਲ ਹੋਣੀ ਬਾਤ।
ਸੀਰੀਅਸ ਲੜਾਈ ਹੋਈ ਹੈ ਰਵਿੰਦਰ।
ਅੱਛਾ ਜੀ।
ਹਾਂ, ਬਾਹਰ ਵਿਹੜੇ ਦੇ ਵਿੱਚ। ਮੈਂ ਕਿਹਾ ਕਿੰਨੇ ਪਾਤੇ ਤੁਸੀਂ, ਚੀਰ ਕੇ ਸੁਕਾਏ ਕੋਈ ਆ?
ਫਿਰ ਬਾਅਦ ਚ ਬੁਰਕੀ ਬੁਰਕੀ ਟੇਸਟ ਕਰੀ। ਅੱਛਾ। ਬੁਰਕੀ ਬੁਰਕੀ ਟੇਸਟ ਕਰਨ ਤੇ ਬਾਅਦ ਦੇ ਵਿੱਚ ਜਦ ਇਹਦੇ ਮੂੰਹ 'ਚ ਬੁਰਕੀ ਗਈ, ਮਹਾਂ ਦੇਖੇ ਹੁਣ ਇਹ ਕਹਿਣਾ ਚਾਹੁੰਦੀ ਵੀ ਬਹੁਤ ਸਵਾਦ ਬਣ ਗਈ, ਪਰ ਕਹਿੰਦੀ ਨਹੀਂ ਹੋਣੀ, ਈਗੋ ਖੜੀ ਹੈ ਕਿੱਥੇ ਆਈ ਹੋਈ। ਮਹਾਂ ਹੁਣ ਇਹਦੀ ਈਗੋ ਖੜੀ ਹੈ, ਕਹਿਣਾ ਨਹੀਂ ਹੈਗਾ ਇਹਨੇ।
ਪੂਰੀ।
ਮੰਮੀ, ਪੂਰੀ ਲਿਆ ਦਿਓ ਇੱਕ ਬਸ।
ਇੱਕੇ ਲਿਆਉਣੀ ਆ, ਅੱਧੀ ਲਿਆ ਦਿਓ। ਪੂਰੀ ਨਾਲੇ ਅੱਧੀ ਨਾਲੇ ਪੂਰੀ ਇੱਕ।
ਨਾਲੇ ਪੂਰੀ ਨਾਲੇ ਅਧੂਰੀ।
ਵੀ ਤਾਂ ਖਾਂਦੀ ਆ ਮੇਨ ਗੱਲ।
ਆ ਮੇਰਾ ਪੁੱਤ ਹੈ ਦਾ ਛੋਟਾ ਜਿਹਾ।
ਨੂਰ ਠੀਕ ਆ ਤੂੰ?
ਨੂਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਸੁੱਤੀ ਉੱਠ ਗਿਆ, ਸੁੱਤੀ ਉੱਠੀ ਆ।
ਅਰੇ ਹੁਣੇ ਉੱਠੀ ਆ।
ਹੁਣੇ ਉੱਠੀ।
ਮੈਂ ਕਹਿੰਦਾ ਅੱਜ ਪਹਿਲੀ ਵਾਰ ਹੋਇਆ ਇੰਨਾ ਲੰਬਾ ਟਾਈਮ ਸੌਈ ਇਹ।
ਘਰੇ ਵੀ ਸੌ ਲੈਂਦੀ ਹੈ। ਦੁਪਹਿਰ ਆਪਾਂ ਕੰਮ ਕਰਦੇ ਨਾ, ਪਤਾ ਨਹੀਂ ਲੱਗਦਾ।
ਹਾਂ, ਉਹ ਗੱਲ ਹੁੰਦਾ।
ਕੋ ਸਬਜ਼ੀ ਭਾਜੀ।
ਚੱਲ ਨਿਆਣਾ ਸੁੱਤਾ ਰਵੇ, ਹੋਰ ਕੰਮ ਨਾ ਨਹੀਂ ਮੰਮੀ ਹੈਗੀ ਨਹੀਂ।
ਖਾਓਗੇ?
ਮੈਂ ਕਹਿੰਦੀ ਆ ਛੋਲੇ ਵਾਲੀ ਸਬਜ਼ੀ ਤੇ ਆ ਪੂਰੀਆਂ ਬਹੁਤ ਸਵਾਦ ਬਣਾਈ ਆ। ਕਿਹਨੇ ਬਣਾਈ ਆ? ਮੈਂ
ਕਰ ਲੱਗ ਗਈ।
ਨਹੀਂ ਨਹੀਂ, ਉਹ ਐ ਨਹੀਂ ਤੀ।
ਪਹਿਲਾਂ ਵੀ ਕਹਿਤਾ ਤਾਂ।
ਅਸੀਂ ਪੁੱਛ ਕੇ ਵੀਡੀਓ ਚੈੱਕ ਕਰ ਲਓ।
ਗੋਭੀ ਦੀ ਸਬਜ਼ੀ ਦੀ ਤਾਰੀਫ ਕਰ ਤੂੰ।
ਹਾਂ।
ਮਾਸੀ ਇੱਥੇ ਬਾਰੀ ਨਾਲ ਲੱਗੀ, ਇੱਥੇ ਬਾਰੀ ਨਾਲ ਲੱਗੀ ਮਾਸੀ।
ਨਾ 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 ਨਾ।
ਮੈਂ ਕਿਹਾ ਇਸੇ ਬਾਰੀ ਨਾਲ ਲੱਗੀ।
ਮੈਂ ਸਮਝ ਗਈ ਤੇਰੀ ਗੱਲ ਵੀ ਉਰੇ ਟਾਕੀ 'ਚ ਖੜੀ ਸੁਣਦੀ ਸੀ ਮਾਸੀ। ਮਾਸੀ ਸੁਣਦੀ ਨਹੀਂ ਸੀ ਮਾਸੀ।
ਨਹੀਂ ਮਾਸੀ ਸੱਚੀ
ਸਵਾਦ ਸਵਾਦ ਬਣਦੀ ਆ।
ਗੋਭੀ ਦੀ ਸਬਜ਼ੀ ਨਹੀਂ ਸਵਾਦ।
ਗੋਭੀ 'ਚ ਮਿਰਚਾਂ ਘੱਟ ਆ, ਇਹਦੇ 'ਚ ਜ਼ਿਆਦਾ।
ਅੱਛਾ, ਜਿਹੜਾ ਤੁਹਾਡੇ ਵਾਸਤੇ ਪਨੀਰ ਦੇ ਅੰਦਰ ਵਾਲਾ ਜਿਹੜੇ ਪਕੌੜੇ ਬਣਾ ਕੇ ਖਵਾਉਣੇ ਤੇ ਉਹ ਤੁਹਾਨੂੰ ਪਨੀਰ ਪਿਆ, ਉਹ ਦੇਣਾ ਨਹੀਂ ਹੈਗਾ ਤੁਹਾਨੂੰ।
ਤੁਸੀਂ ਹਾਂ।
ਹਾਂ, ਨਹੀਂ ਪਿਆ।
ਉਹ ਕੈਂਸਲ।
ਮੰਮੀ ਥੋੜਾ ਜਿਹਾ ਪਾ ਦੀ ਸਬਜ਼ੀ 'ਚ ਪਾ ਲੂੰਗੇ।
ਮੈਂ ਤਾਂ ਤੇਰੀ ਮੰਮੀ ਨੂੰ ਕਿਹਾ ਤਾਂ ਮਾਂ ਵੀ ਚੱਲ ਇਹਨਾਂ ਦੀ ਸਬਜ਼ੀ ਵਿੱਚ ਇੱਕ ਇੱਕ ਪਨੀਰ ਦੇ ਟੁਕੜੇ ਜਿਹੇ ਵੱਢ ਕੇ ਗੇਰਦੀ, ਨਾਲੇ ਪਨੀਰ ਲੱਗਣ ਲੱਗ ਜੂਗਾ ਗੱਲ। ਪਰ ਇਹਨੂੰ ਵੀ ਨਹੀਂ ਗੇਰੇ ਹੈਗਾ, ਉਹ ਗੱਲ ਵੱਖ।
ਮੈਨੂੰ ਪਸੰਦ ਨਹੀਂ ਹੈਗਾ। ਜਵਾਈ ਨਾਲ ਧੋਖਾ ਕਰਿਆ ਤੁਸੀਂ, ਮੈਨੂੰ ਤਾਂ ਪਸੰਦ ਹੈ।
ਉਹ ਜਵਾਈ ਨੂੰ ਪਸੰਦ ਆ ਪਨੀਰ। ਚੱਲ ਕੋਈ ਨਾ ਰਵਿੰਦਰ, ਕਿਸੇ ਨੇ ਭੁਰਜੀ ਬਣਾ ਕੇ ਖਾਓ।
ਵੈਸੇ ਪਨੀਰ ਖਾ ਕੇ ਆਇਆ ਘਰ ਤੇ।
ਨਹੀਂ।
ਬਾਅਦ ਵਿੱਚ ਮਟਰ ਪਨੀਰ ਬਣਾਇਆ।
ਜੈਸਮੀਨ ਨੇ ਜਦ
ਦੋ ਦਿਨ ਰੋਕ
ਤੇ ਪਾ ਕੇ ਕਾਤੇ ਨਹੀਂ ਲਿਆਇਆ ਬਾਤ ਕੌਲੀ 'ਚ?
ਮੇਰੀ ਮਾਸੀ ਨੇ ਬਣਾਈ ਵੀ ਹੈ।
ਉਹ
ਆਪ ਨਹੀਂ ਲੈ ਕੇ ਆਉਂਦੀਆਂ ਇੱਥੇ।
ਹਾਂ, ਇੱਥੇ ਤਾਂ ਦੇਖ ਜੇ ਕਹਿਤਾ ਪਨੀਰ ਹੁਣ ਜੇ ਤੁਸੀਂ ਬਣਾਇਆ ਤਾਂ ਤੁਸੀਂ ਵੀ ਬਣੇ ਬਣਾ ਲਿਆਉਂਦੇ ਭਾਈ।
ਉਹਨਾਂ ਦਾ ਇੱਕ ਮੁਰਕੀ ਖਾ ਕੇ ਕਹਿੰਦਾ ਡੱਬੀ 'ਚ ਪਾ ਦਿਓ।
ਨਹੀਂ, ਇੱਕ ਗੱਲ ਹੈ, ਇਹ ਪੇਕਿਆਂ ਦਾ ਰੋਹ ਆ।
ਜਿਹੜਾ ਹੁੰਦਾ ਹੈ।
ਗੱਲ ਗਿਆ ਮੰਮੀ।
ਸਾਰੇ ਸੋਚਦੇ ਆ।
ਓਹੋ, ਇਹ ਨਹੀਂ।
ਨਹੀਂ, ਇਹ ਦੱਸ ਮੈਨੂੰ, ਜਦ ਮੈਂ ਤੈਨੂੰ ਸੁਖਬੀਰ ਇੱਥੇ ਤੇ ਲੈ ਕੇ ਜਾਂਦਾ ਮਨ ਮਾਜਰੇ, ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਬੀਬੀ ਨੇ ਦੀ ਰੋਟੀ ਉਰੇ ਤੇ ਪੈਕ
ਹਾਂ। ਵੀ ਹਾਂ, ਹਾਂ।
ਇਹ ਗੱਲ ਹੋਰ ਆ।
ਅੱਛਾ।
ਹੋਰ ਗੱਲ ਨਹੀਂ ਸਮਝਦੇ ਤੁਸੀਂ। ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਹੁੰਦਾ, ਆਪਾਂ ਮੰਨ ਕੇ ਚੱਲੀਏ ਹਨਾ।
ਅੱਛਾ।
ਵੀ ਇਹ ਕੁੜੀਆਂ ਨੂੰ ਡਰ ਫੇਰ ਵੀ ਕਿਤੇ ਸਾਡੀ ਸੱਸ ਆਏ ਨਾ ਕਹਿ ਦੇਵੇ ਵੀ ਇਹ ਡੋਲੇ ਭਰ ਭਰ ਪਿਓ ਕੇ ਲੈ ਕੇ ਜਾਂਦੀ ਹੈ। ਉਹ ਚਾਹੇ ਵਿਚਾਰੀ ਕਹੇ ਹੀ ਨਾ, ਮਨ ਚ ਡਰ ਆ।
ਨਹੀਂ ਨਹੀਂ।
ਆਹ ਗੱਲ ਆ।
ਕੱਲ੍ਹ ਵਾਲੀ ਵੀਡੀਓ 'ਚ ਜਵਾਬ ਆਊਗਾ ਨਾ ਭਾਈ, ਮੈਂ ਨਹੀਂ ਏਦਾਂ ਦੀ ਹੈਗੀ।
ਮੰਮੀ ਨੇ ਕਹਿਣਾ ਹੈ, ਮੰਮੀ ਨੇ ਦੇਖ ਕੇ ਕਹਿਣਾ ਹੈ।
ਨਹੀਂ, ਮੈਂ
ਐ ਨਹੀਂ ਕਹਿੰਦੇ ਕਿ ਅਸੀਂ ਹੈਗੀ ਆ ਭੈਣ ਜੀ, ਉਂਝਾ ਹੋ ਜਾਂਦਾ।
ਮੰਨ ਲਓ ਵੀ ਉਹ ਮੈਂ ਪਹਿਲਾਂ ਵੀ ਕਿਹਾ ਵੀ ਚਾਹੇ ਉਹ ਆਪਣੇ ਕਹੇ ਹੀ ਨਾ, ਵੀ ਤੁਹਾਨੂੰ ਆਪ ਨੂੰ ਹੋ ਜਾਣਾ।
ਚੱਲ।
ਹਾਂ, ਚੱਲ ਕੋਈ ਨਹੀਂ।
ਠੀਕ ਆ ਲਵਪ੍ਰੀਤ ਪੁੱਤ, ਤੁਸੀਂ ਉਰੇ ਤੋਂ ਖਾ ਕੇ ਪੀ ਕੇ ਜਾਇਆ ਕਰੋ।
ਹੂੰ।
ਉਹ ਇੱਕ ਕਾਲੀ ਚ ਵੀ ਆਏ ਸਾਨੂੰ।
ਮੰਮੀ ਆਏ ਨਾ ਕਹਿ ਦਿਓ ਕਿ ਵੀ ਡੱਬੇ ਨਾਲ ਲਿਆਇਆ ਕਰੋ।
ਬਸ ਯਾਰ।
ਨਾ ਡੱਬੇ ਨਾਲ ਕਾਹਨੂੰ ਲੈਣੇ ਆ?
ਨਹੀਂ।
ਖਾ ਲੋ ਬਸ, ਆ ਤਿੰਨ ਚੀਜ਼ਾਂ ਨੇ।
ਇਹ ਮੈਨੂੰ ਕਹਿੰਦੇ ਤੇਰਾ ਸਮਾਨ ਘਟ ਜਾਣਾ ਹੈ।
ਮੈਂ ਹੁਣ
ਤੁਸੀਂ ਕਹਿੰਦੇ ਤੇਰਾ ਸਮਾਨ ਘਟ ਜਾਣਾ। ਮੈਂ ਕਿਹਾ ਪਰਮਾਤਮਾ ਦੀ ਕਿਰਪਾ ਚਾਹੀਦੀ ਆ, ਬਰਕਤ ਹੋਣੀ ਆਪਣੀ ਚੀਜ਼ 'ਚ, ਕੁਛ ਨਹੀਂ ਘਟਦਾ।
ਹਾਂ, ਘਟਿਆ ਵੀ ਨਹੀਂ, ਘਟਣ ਦਿੰਦੇ ਨਹੀਂ ਸੀ।
ਅਸੀਂ ਕਿੱਥੇ ਤੇ ਆ ਕੇ ਗੱਲ ਤਾਂ ਮਾਸੀ।
ਅਸੀਂ ਰੋਟੀ ਇਹਨਾਂ ਨੂੰ ਹੁਣ ਜਾਣ ਲੱਗੇ ਪੁੱਛੀ ਆ, 5 5:30 ਵਜੇ ਘਰ ਨੂੰ ਜਾਣ ਦੀ ਤਿਆਰੀ, ਜਦ ਮੂਹਰੇ ਥਾਲ ਰੱਖ ਤੇ ਇਹਨਾਂ ਦੇ।
ਕਿਆ ਕਰੀਏ ਗੱਲਾਂ 'ਚ ਪੰਜ
ਅਸੀਂ ਤਾਂ ਲੈ ਕੇ ਖਾਧੀ ਸੀਗੀ ਰੋਟੀ।
ਨਹੀਂ, ਇਹਦਾ ਸਵਾਦ ਬਹੁਤ।
ਇਹ ਕਹਿੰਦੇ
ਮੈਂ ਤਾਂ ਇੱਕ ਅੱਧਾ, ਮੈਂ ਕਿਹਾ ਚਲੋ ਇੱਕ ਅੱਧਾ ਖਾ ਲੈਂਦੇ ਆ, ਮੈਨੂੰ ਲੱਗਦਾ ਪੰਜਵੀਂ ਪੂਰੀ ਆ ਮੇਰੀ। ਸਵਾਦ ਬਣੇ।
ਚੱਲ ਜਿਹਦੇ ਦਾਣੇ ਦਾਣੇ ਪਰ ਖਾਣਾ ਦਾ।
ਹੂੰ।
ਜਿੱਦਣ ਸਾਡੇ ਫੂਲ ਵੱਲ ਹੋਊਗਾ ਨੌ ਲਿਖੇ ਵਾ ਅਸੀਂ ਖਾ ਲੈਣਾ।
ਉਹ ਤਾਂ ਹੈ ਜੀ।
ਕੌਣ ਕਿਸੇ
ਕੱਲ ਤੁਸੀਂ ਨਾ ਉਹ ਪਾਣੀ ਤੇ ਵੀ ਨਹੀਂ ਲਿਖਣ ਦਿੱਤਾ ਆਪਣਾ ਬੂਹੇ ਤੇ ਗੱਡੀ।
ਹਾਂ।
ਕਿਆ ਕਰੀਏ?
ਨਾ ਜੂਸ ਪਿਲਾਇਆ।
ਖਤਰਨਾਕ ਬੰਦਾ ਤਾਂ ਸਾਡੇ ਨਾਲ।
ਨਾ ਜੂਸ ਪੀਤਾ ਤਾਂ ਖਤਰਨਾਕ ਕੀ ਪਾਣੀ ਪੀਤਾ।
ਉਹ ਨਹੀਂ, ਇਹ ਕਹਿੰਦੀ ਉੱਤਰ ਦੇ।
ਚੁੱਪ ਕਰਕੇ ਤਾਂ ਮੈਨੂੰ ਫੋਨ ਕਰ ਦੇਣਾ ਵੀ ਹਾਂ ਮੈਂ ਆਉਣ ਲੱਗੀ, ਤੇਰੇ ਪਾਪਾ ਐਂ ਕਹਿੰਦਾ।
ਹਾਂ।
ਬਸ ਤਾਂ ਇੰਨੀ ਗੱਲ ਕਰਨੀ।
ਜੇ ਤਾਂ ਹੁੰਦਾ।
ਐਨੀ ਗੱਲ ਕਹਿੰਦੀ, ਮੇਰੇ ਸਾਹਮਣੇ ਫੋਨ ਹੋਣਾ ਤਾਂ ਕਿੱਥੇ ਦੇ ਕਰਦੀ ਹੈ ਫੋਨ?
ਮੇਰਾ ਵੀ ਘਰ ਦਾ ਮੇਰਾ ਘਰ
ਮੈਸੇਜ ਕਰ ਦੇਣਾ।
ਕਿਵੇਂ ਫੋਨ ਤਾਂ ਮੇਰੇ ਕੋਲ ਤਾਂ
ਅਸੀਂ ਕਿਸੇ ਨੇ ਨਹੀਂ ਲੈ ਕੇ ਗਏ।
ਐਵੇਂ ਥੋੜਾ ਫਿਰ ਚੱਲ ਇੱਕ ਵਾਰ ਧੋਖਾ ਹੋ ਜਾਂਦਾ, ਗਾਹਾਂ ਨੂੰ ਕਿੰਨੀ ਵਾਰ ਨੰਬਰ ਕੱਟਣੇ ਤੇ ਫਿਰ ਇਹਨਾਂ ਦੇ।
ਸਾਰੀ ਵਾਰ ਸਾਡੇ ਤਾਂ ਜ਼ਿੰਦਗੀ
ਮੈਂ ਕਹਣਾ ਮੈਂ ਤੁਹਾਨੂੰ ਪਤਾ, ਮੈਂ ਜਾਣਦਾ ਤੁਸੀਂ ਕਿੰਨੇ ਕੁ ਉਹਦੇ ਵਾਲੀਆਂ। ਬਸ ਗਾਹਾਂ ਨੂੰ ਨੰਬਰ ਗਏ ਤੇ ਫਿਰ ਇਹਨਾਂ ਦੇ।
ਅਰੇ ਵਿੱਕੀ ਸਿੰਘ ਨਾਲ ਹੋ ਸਕਦਾ
ਅਜੇ ਵਿੱਕੀ ਨਾਲ ਕਰ ਲੈਂਦੇ ਅਸੀਂ।
ਬਾਈ ਨਾਲ ਨਹੀਂ, ਜਿਹੜੀ ਬਾਈ ਨੇ ਗੱਲ ਕਹਿਤੀ ਉਹ ਤਾਂ ਫਿਰ ਕਰਨੀ ਪੈਂਦੀ ਆ। ਉਹ ਤੋਂ ਪਰੇ ਨਹੀਂ ਹੋ ਸਕਦੇ ਅਸੀਂ।
ਵਿੱਕੀ ਨਾਲ ਖੜੇ ਖੜੇ ਨੂੰ ਵੀ ਛੱਡ ਦੇ।
ਇੱਕ ਵਾਰ ਬਈ ਅਸੀਂ ਨਾ ਡਾਊਨ ਸਾਹਿਬ ਗਏ, ਉੱਥੇ ਅਸੀਂ ਦੁਕਾਨਾਂ ਤੇ ਵੜ ਗਏ। ਆਪ ਕਹਿੰਦਾ ਆ ਜਾਓ, ਚੱਲ ਅਸੀਂ ਆਈਆਂ। ਜਦ ਗਿਆ ਬਾਈ ਦਾ ਉਹ ਨਹੀਂ ਨਿਕਲਦੀਆਂ।
ਵਿੱਕੀ ਨੇ ਉਹਨੂੰ ਫੋਨ ਕਰਿਆ ਤੇ
ਬਾਈ ਨੇ ਸਾਨੂੰ ਫੋਨ ਕਹਿੰਦਾ ਜਾਂਦੀ ਆ ਕਿ ਨਹੀਂ? ਮੇਰੀ ਜਾਂਦੀ ਗੱਲ ਇੰਨੀ ਯਾਦ ਹੁੰਦੀ।
ਦੇਖ, ਇਹਨੂੰ ਪਤਾ ਕਿਆ ਕਿਹਾ ਵਿੱਕੀ ਨੇ, ਹੁਣ ਵੀ ਤਾਂ ਆ ਗਿਆ। ਸੰਦੀਪ ਕਹਿੰਦੀ ਮੈਨੂੰ ਪੱਕਾ ਪਤਾ ਇਹਨੇ ਫੋਨ ਕਰਿਆ ਵੀ।
ਮਾਸੀ ਪਾਣੀ ਲਓ।
ਚੱਲੇ ਜੀ ਹੁਣ ਇਹ।
ਚਲੋ।
ਬਈ ਬੜਾ ਅੱਜ ਰੌਣਕਾਂ ਲੱਗੀਆਂ ਹੋਈਆਂ ਦੀਆਂ, ਕੁੜੀਆਂ ਆਈਆਂ ਹੋਈਆਂ ਤੇ ਇਸ ਤਰ੍ਹਾਂ ਹੀ ਬਹੁਤ ਵਧੀਆ ਤਿਉਹਾਰ ਲੰਘਦੇ ਆ ਵੀ ਧੀਆਂ ਭੈਣਾਂ ਦੇ ਨਾਲ ਹੀ ਹਨਾ ਘਰ ਦੇ ਵਿੱਚ ਰੌਣਕ ਹੁੰਦੀ ਆ। ਵੀ ਅੱਜ ਤਾਂ ਨਾ ਟਾਈਮ ਦਾ ਵੀ ਨਹੀਂ ਪਤਾ ਲੱਗਿਆ।
ਟਾਈਮ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ।
ਮੈਂ ਸਮਝ ਆਈ ਰਿੰਗ ਦੀ ਤੇ ਸਾਡੇ ਤਾਂ ਪਤਾ ਲੱਗਿਆ।
ਮੈਂ ਸਮਝ ਕਹਿੰਦੀ ਉਹਨਾਂ ਰਵਿੰਦਰ ਨੂੰ ਵੀ ਫੋਨ ਆਉਣ ਲੱਗ ਗਏ ਤੇ ਵੀ ਆ ਜਾ ਆ ਜਾ, ਹੁਣ ਟਾਈਮ ਹੋ ਗਿਆ।
ਹਾਂ।
ਮੈਂ ਰਵਿੰਦਰ ਜੀ ਆਵਾਜ਼ਾਂ ਮਾਰਦੇ ਆ ਜਾ ਵੇ ਰਵਿੰਦਰਾ।
ਨਹੀਂ, ਮੈਂ ਹੁਣ ਮੈਂ ਸੱਤ ਘੱਟ ਮੰਨ ਗਿਆ, ਮੱਛਰ ਜ਼ਿਆਦਾ ਮਰਾਊਗਾ।
ਹੋਰ ਹੋਰ ਜੀ। ਜੇ ਲੇਟ ਹੋ ਜਾਈਏ ਨਾ ਜੀ, ਫਿਰ ਮੱਛਰ ਬਹੁਤ ਲੜਦਾ।
ਬਹੁਤ ਲੜਦਾ।
ਹੋਰ ਕੁਛ ਨਹੀਂ।
ਜੇ ਤੂੰ ਤਾਂ ਕਰ ਲੋ, ਅੱਖਾਂ 'ਚ ਪਈ ਜਾਂਦਾ।
ਹਾਂ।
ਚਲੋ ਆ ਜਾਓ ਹੁਣ ਤਾਂ ਛੱਡ ਕੇ।
ਤੂੰ ਸਾਡੇ ਘਰ ਵੀ ਸਾਨੂੰ।
ਹਾਂ ਠੀਕ ਹੈ, ਹਾਂ ਵੀ ਤੇ ਛੱਡਦੀ
ਆ ਜੀ ਮਾਸੀ।
ਹਾਂ ਬਾਪੂ ਆ ਗਿਆ।
ਨਹੀਂ ਨਹੀਂ, ਚੱਲ ਮੈਂ ਚੱਲ।
ਉਹ ਕੁਛ ਨਹੀਂ ਹੁੰਦਾ ਇੱਥੇ।
ਅੱਗੇ ਉਹ ਅੱਡੀ ਕੋਈ ਗੱਲ ਨਹੀਂ, ਪਿਆਰ
ਤੇਰਾ ਦੂਆ ਆਇਆ।
ਇਹ ਆ ਜਾ ਪਲੀਜ਼, ਅੰਦਰ ਆ ਜਾਓ।
ਆਹ ਠੀਕ ਆ, ਉਹ ਨਹੀਂ ਠੀਕ ਹੈ। ਕੋਈ ਨਾ।
ਆ ਜਾਓ, ਆ ਜਾਓ, ਆ ਜਾਓ।
ਕਰਨ ਬਾਏ।
ਚਲੋ ਚਲੋ, ਆ ਗਏ ਥੱਲੇ ਹੀ ਆ।
ਚਲੋ ਭਾਈ, ਚਲੋ ਚਲੋ।
ਪਾਪਾ, ਉਹ ਕੈਮਰੇ ਦਾ ਜ਼ੂਮਿੰਗ ਨਹੀਂ ਚੱਲਦੀ। ਮੈਂ ਕਿਆ ਕਹਿੰਦੀ ਤੁਹਾਨੂੰ, ਕੈਮਰੇ ਦੀ ਜ਼ੂਮਿੰਗ ਨਹੀਂ ਚੱਲਦੀ।
ਅੱਛਾ।
ਪਰ ਦੋ ਮਿੰਟ।
ਉਹ ਸੈਟਿੰਗ ਕਰ ਹੋਣੀ ਆ ਜੀ ਉਹਦੀ ਥੋੜੀ ਜਿਹੀ।
ਹਾਂ, ਆਪਾਂ ਨਵਾਂ ਲੈ ਲਾਂਗੇ, ਕੋਈ ਗੱਲ ਨਹੀਂ।
ਚਾਚਾ ਜੀ ਤਾਂ ਲਾ ਕੇ ਆਪਣੀ ਡਿਊਟੀ ਪਰ।
ਉਹਦੀ ਸ਼ਾਮ ਦੀ ਡਿਊਟੀ, ਮੇਰੀ ਸਵੇਰ ਦੀ ਡਿਊਟੀ।
ਅੱਛਾ, ਤੁਹਾਡੀ ਸਵੇਰ ਦੀ ਹੈ ਜੀ। ਠੀਕ ਹੈ, ਠੀਕ ਹੈ।
ਸਵੇਰੇ ਉੱਠਦੇ ਹਾਂ।
ਇਹ ਵਿਚਾਰੇ ਦੋਵੇਂ ਦੋਵੇਂ ਟਾਈਮ।
ਸਾਡੀ ਹਾਂ ਜੀ, ਹਾਂ।
ਮੈਂ ਹੀ ਆ। ਸਾਡੇ ਤੇ ਕੰਮ ਹੋਰ ਵੀ ਆਲੇ ਦੁਆਲੇ ਪੁੱਠੇ ਸਿੱਧੇ ਕਰਦੇ ਰਹਿੰਦੇ। ਸਾਡੇ ਕੋਲ ਚਾਰ ਡੰਗਰ ਆ, ਮੈਂ ਸਵੇਰੇ ਹੀ ਬਸ ਵੱਜ ਰਹੇ।
ਇਹ ਦੋਵੇਂ ਕਦੀ ਖੇਤਾਂ ਕਦੀ ਖੇਤਾਂ 'ਚ, ਕਦੀ ਮੈਸਾਂ 'ਚ, ਦੋਵੇਂ।
ਵਿੱਕੀ ਦੇ ਸ਼ਾਮ ਨੂੰ।
ਚਲੋ ਚਲੋ ਫਿਰ।
ਠੀਕ ਹੈ ਜੀ।